ਸਾਡੀ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਤਨ ਸੂਦ ਹੈ ਜੀ।
ਭਾਜੀ, ਕੀ ਨਾਮ ਆਪਣਾ? ਹਾਂਜੀ। ਅੱਜ ਕੀ ਹੋਇਆ ਭਾਜੀ ਅੱਜ?
ਮੇਨ ਰੋਡ ਮੇਨ ਰੋਡ ਹੈਬੋਵਾਲ 'ਤੇ ਮੇਰੀ ਦੁਕਾਨ ਹੈ ਜੀ, ਨੋਵਾ ਬੇਕਰੀ ਦੇ ਨਾਮ 'ਤੇ।
ਅੱਛਾ ਜੀ।
ਤੇ ਤੜਕੇ 4 ਵਜੇ ਮੈਨੂੰ ਫੋਨ ਆਉਂਦਾ ਇੱਥੇ ਦੇ ਸਿਕਿਉਰਿਟੀ ਗਾਰਡ ਵੱਲੋਂ ਕਿ ਤੁਹਾਡੀ ਦੁਕਾਨ 'ਤੇ ਚੋਰੀ ਹੋ ਗਈ ਜੀ।
ਅੱਛਾ ਜੀ।
ਤੇ ਉਹ ਦੁਕਾਨਦਾਰਾਂ ਦੇ ਹੀ ਬਣਾਏ ਹੋਏ ਇੱਕ ਆਰਗੇਨਾਈਜੇਸ਼ਨ ਦੇ ਸਿਕਿਉਰਿਟੀ ਗਾਰਡ ਨੇ, ਜਿਨ੍ਹਾਂ ਨੂੰ ਅਸੀਂ ਹਰ ਮੰਥ 200 ਰੁਪਇਆ ਪੇ ਕਰਦੇ ਹਾਂ।
ਅੱਛਾ ਜੀ।
ਤੇ ਉਹਨਾਂ ਦੀ ਲਾਇਬਿਲਿਟੀ 'ਤੇ ਅਸੀਂ ਆਰਾਮ ਨਾਲ ਰਾਤਾਂ ਨੂੰ ਆਪਦੀ ਨੀਂਦ ਮਾਣ ਰਹੇ ਹੁੰਦੇ ਹਾਂ ਵੀ ਪਿੱਛੇ ਸਾਡੇ ਕੋਲ ਸਿਕਿਉਰਿਟੀ ਹੈਗੀ ਹੈ। ਤੇ 4 ਵਜੇ ਮੇਰੀ ਦੁਕਾਨ ਦੇ ਸ਼ਟਰ ਤੋੜੇ ਜਾਂਦੇ ਨੇ, ਇੱਥੋਂ ਪੂਰਾ ਮੇਰਾ ਗੱਲਾ ਸਾਰਾ ਕੈਸ਼ ਸਾਫ਼ ਕੀਤਾ ਜਾਂਦਾ, ਮੇਰੇ ਬਕਾਇਦਾ ਕੈਮਰੇ ਤੋੜੇ ਜਾਂਦੇ ਨੇ ਤੇ ਜੋ ਮੇਰੀਆਂ ਸਾਰੇ ਐਸੈਟਸ ਮੇਰੇ ਪਏ ਸੀਗੇ, ਮੇਰਾ ਬਾਕਸ, ਮੇਰੀ ਸਾਰੀਆਂ ਇੱਕ ਤੋਂ ਇੱਕ ਜ਼ਰੂਰਤਮੰਦ ਚੀਜ਼ਾਂ ਸਾਰੀਆਂ ਸਫਾ ਚੱਟ ਕੀਤੀਆਂ ਗਈਆਂ। ਔਰ ਇਸ ਤੋਂ ਸਿਵਾ 15-20 ਮਿੰਟ ਆਰਾਮ ਨਾਲ ਉਹਨਾਂ ਚੋਰਾਂ ਵੱਲੋਂ ਦੁਕਾਨ 'ਤੇ ਲਾਏ ਗਏ ਨੇ ਔਰ ਇੱਥੇ ਬਹਿ ਕੇ ਕੋਲਡ ਡਰਿੰਕਾਂ ਤੇ ਕੌਫੀਆਂ ਦਾ ਆਨੰਦ ਮਾਣਿਆ ਗਿਆ।
ਅੱਛਾ ਜੀ।
ਮੈਂ ਮੰਗ ਕਰਦਾ ਜੀ ਪੁਲਿਸ ਪ੍ਰਸ਼ਾਸਨ ਤੋਂ ਵੀ ਮੈਨੂੰ ਜੋ ਬਣਦਾ ਇਨਸਾਫ ਹੈ ਦਿੱਤਾ ਜਾਵੇ, ਕਿਉਂਕਿ ਕਿਤੇ ਨਾ ਕਿਤੇ ਲਾਪਰਵਾਹੀ ਦੇਖੋ ਜੀ ਪੁਲਿਸ ਦੀ ਵੀ ਹੈ। ਪੁਲਿਸ ਦਾ ਇੱਥੇ ਮੌਜੂਦ ਹੋਣਾ, ਰਾਤ ਨੂੰ ਇੱਕ ਗਸ਼ਤ ਦਾ ਗੇੜਾ ਪੈਟਰੋਲਿੰਗ ਦਾ ਹੋਣਾ, ਅਸੀਂ ਵੀ ਸਮਝਦੇ ਹਾਂ ਵੀ ਉਹਨਾਂ ਦਾ ਵੀ ਕਿਤੇ ਨਾ ਕਿਤੇ ਇੱਕ ਛੋਟਾ ਫਰਜ਼ ਸੀਗਾ।
ਤੇ ਇਹ ਜਿਹੜੇ ਚੋਰ ਜੀ ਆਏ ਆ, ਕਾਹਤੇ ਸੀ?
ਇਹ ਜੀ ਇੱਕ ਚਿੱਟੇ ਰੰਗ ਦੀ ਹੁੰਡਾਈ ਔਰਾ ਗੱਡੀ ਸੀਗੀ, ਜਿਹਦਾ ਨੰਬਰ ਸੀਗਾ PB 10 AP 5533, PB 10 AP 5533 number. ਚਾਰ ਬੰਦੇ ਸੀਗੇ ਜੀ, ਮਾਸਕ ਪਾਇਆ ਹੋਇਆ, ਔਰ ਜੋ ਸਾਨੂੰ ਕੈਮਰਿਆਂ ਤੋਂ ਦੇਖਣ 'ਚ ਦਿਸ ਰਿਹਾ ਸੀਗਾ, ਉਹ ਬਹੁਤ ਪ੍ਰੋਫੈਸ਼ਨਲ ਬੰਦੇ ਸੀਗੇ ਉਹ।
ਅੱਛਾ ਜੀ।
ਔਰ ਪੂਰੇ ਤਰੀਕੇ ਨਾਲ ਉਹਨਾਂ ਨੇ ਇੱਕ ਪ੍ਰੋਫੈਸ਼ਨਲ ਚੋਰ ਵਾਂਗ ਸੱਬਲ ਪਾ ਕੇ ਸ਼ਟਰ ਤੋੜੇ ਨੇ ਔਰ ਪੂਰੀ ਦੁਕਾਨ ਸਫਾ ਚੱਟ ਕੀਤੀ ਹੈ।
ਤੇ ਕਿੰਨੀਆਂ ਕੁ ਦੁਕਾਨਾਂ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਜੀ?
ਇੱਕ ਮੇਰੀ ਦੁਕਾਨ 'ਤੇ ਵੀ ਹੋਇਆ ਇਹ ਚੀਜ਼, ਇੱਕ ਮੇਰੀ ਬੇਕਰੀ ਦੀ ਦੁਕਾਨ ਹੈ ਜੀ ਇੱਥੇ ਮੇਨ ਰੋਡ 'ਤੇ ਬੇਕਰੀ ਦੀ।
ਤੁਹਾਡੀ ਦੁਕਾਨ ਕਾਹਦੀ ਹੈ ਜੀ? ਕਿਹੜੀ ਕਿਹੜੀ? ਅੱਛਾ ਜੀ।
ਤੇ ਮੇਰੇ ਨਾਲ ਬਿਲਕੁਲ ਇੱਕ ਵੇਰਕਾ ਮਿਲਕ ਪੁਆਇੰਟ ਹੈ, ਉਹਨਾਂ ਦੇ ਵੀ ਸੇਮ ਇਹੀ ਚੀਜ਼ ਉਹੀ ਟਾਈਮ 'ਤੇ ਹੋਈ ਹੈ।
ਅੱਛਾ ਜੀ।
ਉਹਨਾਂ ਦਾ ਵੀ ਬਕਾਇਦਾ ਸ਼ਟਰ ਤੋੜਿਆ ਗਿਆ ਤੇ ਸਮਾਨ, ਔਰ ਸਾਡਾ ਤਾਂ ਗੱਲੇ 'ਚੋਂ ਪੈਸੇ ਨਹੀਂ ਕੱਢੇ ਬਾਊ ਜੀ, ਸਾਡਾ ਤਾਂ ਗੱਲਾ ਹੀ ਪੱਟ ਕੇ ਲੈ ਗਏ।
ਅੱਛਾ ਜੀ।
ਐਡੀਆਂ ਮਿਹਨਤਾਂ ਨਾਲ ਬਣਾਇਆ, ਸਵੇਰੇ ਸ਼ਾਮ ਅਸੀਂ ਖੂਨ ਪਸੀਨਾ ਹੀ ਕਰ ਰਹੇ ਹਾਂ ਤੇ ਐਂਡ ਸਾਨੂੰ ਆਹ ਚੀਜ਼ ਭੋਗਣੀ ਪੈ ਰਹੀ ਹੈ ਤੇ ਬੜੀ ਮੰਦਭਾਗੀ ਹੈ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੇਰੀ ਮੰਗ ਪ੍ਰਸ਼ਾਸਨ ਤੋਂ ਇਹੀ ਹੈ ਜੀ, ਜੋ ਬਣਦਾ ਇਨਸਾਫ ਹੈ ਸਾਡੇ ਨਾਲ ਕੀਤਾ ਜਾਵੇ। ਜਿਹੜੀ ਆਰਗੇਨਾਈਜੇਸ਼ਨ ਸਿਕਿਉਰਿਟੀ ਵਾਲੇ ਜੋ ਉਹਨਾਂ ਦੇ ਹੈੱਡ ਨੇ, ਜੋ ਉਹਨਾਂ ਦੇ ਪ੍ਰਧਾਨ ਨੇ, ਜਿਨ੍ਹਾਂ ਦੇ ਅੰਡਰ ਇਹ ਸਾਰੀ ਚੀਜ਼ ਸੀਗੀ, ਉਹਨਾਂ ਨੂੰ ਇੱਕ ਵਾਰ ਬੁਲਾਇਆ ਜਾਵੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ, ਕਿਉਂਕਿ ਕਿਤੇ ਨਾ ਕਿਤੇ ਅਣਗਹਿਲੀ ਤਾਂ ਉਹਨਾਂ ਦੀ ਸੀਗੀ। ਤੇ ਸਾਨੂੰ ਬਣਦਾ ਇਨਸਾਫ ਤੇ ਜੋ ਸਾਡਾ ਨੁਕਸਾਨ ਹੋਇਆ ਉਹ ਸਾਨੂੰ ਦਵਾਇਆ ਜਾਵੇ, ਮੇਰੀ ਇਹੀ ਮੰਗ।